ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਪੀਵੋ ਪਾਲ ਖੰਡੇ ਧਾਰ, ਪੀਵੋ ਪਾਲ ਖੰਡੇ ਧਾਰ।
ਕਹਾਣੀ ਸ਼ੁਰੂ ਹੋਈ 1469 ਈਸਵੀ ਨੂੰ।
ਪੀਰ ਹਿੰਦ ਦਾ ਨਿਕਲ ਕੇ ਜਾ ਰਿਹਾ ਏ, ਤਾੜੀ ਮਾਰ ਲਲਕਾਰ ਲਲਕਾਰ ਤੁਰਿਆ। ਅੱਗੇ ਪਿਤਾ ਕੁਰਬਾਨੀ ਲਈ ਤੋਰਿਆ ਸੀ, ਅੱਜ ਹੁਣ ਪੁੱਤਰਾਂ ਦੀ ਜੋੜੀ ਨੂੰ ਵਾਰ ਤੁਰਿਆ। ਅੱਜ ਹੁਣ ਪੁੱਤਰਾਂ ਦੀ ਜੋੜੀ ਨੂੰ ਵਾਰ ਤੁਰਿਆ।
ਸਤਿਨਾਮ ਵਾਹਿਗੁਰੂ।
ਭਾਈ ਠਾਕਰ ਸਿੰਘ ਗਿਆਨੀ ਪੰਥ ਦੇ ਵੱਡੇ ਵਿਦਵਾਨ ਸਨ। ਹੁਸ਼ਿਆਰਪੁਰ ਜ਼ਿਲ੍ਹੇ ਦੇ ਪਿੰਡ ਜੰਡਿਆਲੇ ਦੇ ਵਾਸੀ ਭਾਈ ਠਾਕਰ ਸਿੰਘ ਗਿਆਨੀ ਜੀ ਹੁਣਾਂ ਅੰਮ੍ਰਿਤ ਸੰਚਾਰ ਦੀ ਵਹੀਰਾਂ ਨਾਲ ਕੌਮ ਵਿੱਚ ਗੁਰੂ ਦਾ ਚਾਅ ਪੈਦਾ ਕੀਤਾ।
ਕਟਵਾ ਕੇ ਪਿਸਰ ਚਾਰੇ ਕੇ ਆਂਸੂ ਨਾ ਗਿਰਾਇਆ, ਰੁਤਬਾ ਗੁਰੂ ਗੋਬਿੰਦ ਨੇ ਰਿਸ਼ੀਓਂ ਕਾ ਬੜ੍ਹਾਇਆ।